ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਹੋਰ ਠੀਕ ਠਾਕ ਹੋ ਭਰਾਵੋ? ਤੇ ਅੱਜ ਆਪਾਂ ਬਈ ਬਹੁਤ ਟਾਈਮ ਪਿੱਛੋਂ ਵਲੌਗ ਸਟਾਰਟ ਕਰਨ ਲੱਗੇ ਹਾਂ। ਤੇ ਅੱਜ ਆਪਾਂ ਚੱਲਦੇ ਗੁਰੂ ਘਰ, ਕਿਉਂਕਿ ਕੱਲ੍ਹ ਦਸਵੇਂ ਪਿਤਾ ਦਾ ਪੰਜ ਤਰੀਕ ਨੂੰ ਪ੍ਰਕਾਸ਼ ਪੁਰਬ ਦਿਹਾੜਾ ਸੀ ਤੇ ਗੁਰਦੁਆਰਾ ਸਾਹਿਬ ਮਹਾਰਾਜ ਪ੍ਰਕਾਸ਼ ਕਰਵਾਇਆ ਅਖੰਡ ਪਾਠ ਸਾਹਿਬ। ਤੇ ਅੱਜ ਆਪਾਂ ਚੱਲਦੇ ਹਾਂ, ਸੇਵਾ ਕਰਦੇ ਹਾਂ ਤੇ ਨਾਲੇ ਤੁਹਾਨੂੰ ਨਾਲ ਨਾਲ ਦਰਸ਼ਨ ਕਰਾਉਣੇ ਆ। ਮਿਲਦੇ ਹਾਂ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ। ਦਿਖਾਉਣੇ ਤੁਹਾਨੂੰ ਨਾਲ ਦੀ ਨਾਲ ਗੁਰਦੁਆਰਾ ਸਾਹਿਬ ਦੇ ਕਰਾਉਣੇ ਆ ਦਰਸ਼ਨ। ਤੇ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ। ਲਓ ਜੀ ਮਿੱਤਰੋ, ਸੰਗਤ ਸਾਹਿਬ ਜੀ ਕਰੋ ਦਰਸ਼ਨ ਗੁਰੂ ਸਾਹਿਬ ਦੇ। ਵਾਹਿਗੁਰੂ। ਸੱਚਖੰਡ ਸਾਹਿਬ ਦੇ। ਲਓ ਜੀ, ਸਾਡੇ ਕਮੇਟੀ ਮੈਂਬਰ ਵੀ ਪਹੁੰਚ ਚੁੱਕੇ ਆ ਤੇ ਇੱਧਰ ਸਾਡੇ ਬਾਈ ਜੀ ਵੀ ਕਮੇਟੀ ਮੈਂਬਰ ਆ। ਪ੍ਰਸ਼ਾਦਾ ਪਾਣੀ ਛਕ ਲਿਆ ਸੰਗਤਾਂ ਨੇ ਤੇ ਹੁਣ ਥੋੜ੍ਹਾ ਜਿਹਾ ਘਰੋਂ ਘਰੀ ਗਈ ਆ ਸੰਗਤ ਸਾਹ ਲੈਣ ਤੇ ਫੇਰ ਫੇਰ ਬਾਪੂ ਜੀ ਬੈਠੇ ਆ।
ਉਹ ਆਦਾ ਕਿ
ਸਬਜ਼ੀ ਸਬੂਜੀ ਚੀਰ ਲਈ ਸਾਰੀ।
ਸਾਡੇ ਦਾ ਮਾੜਾ ਜਿਹਾ ਸੀਗਾ ਉਹਦਾ ਘਰੋਂ ਘਰੇ। ਓਏ ਆਦਾ ਜਰਨਾ ਦੂਜਾ ਤੇਰਾ ਬੱਗਾ ਟੈਂਕੀ ਨਹੀਂ ਵੇਖਣੀ।
ਸੰਗਤ ਜੀ, ਕੱਲ੍ਹ ਨੂੰ ਸਾਰਿਆਂ ਨੇ ਪਹੁੰਚਣਾ ਕਿਉਂਕਿ ਗੁਰਦੁਆਰਾ ਸਾਹਿਬ ਭੋਗ ਆ ਤੇ ਆਪਾਂ ਸਾਰਿਆਂ ਨੇ ਪਹੁੰਚਣਾ, ਹਾਜ਼ਰੀ ਲਵਾਉਣੀ ਆ। ਕੀਰਤਨ ਵਗੈਰਾ, ਕੀਰਤਨ ਦਰਬਾਰ ਸਜੂਗਾ ਡੇਢ ਘੰਟਾ ਵਗੈਰਾ। ਬਾਬਾ ਸਰਜੀਤ ਜੀ ਪਹੁੰਚਣਗੇ।
ਸੰਗਤ ਜੀ, ਜੋ ਆਪਣੇ ਪ੍ਰਸ਼ਾਦਾ ਲੰਗਰ ਬਣਿਆ ਸੀ, ਸਾਗ ਵਗੈਰਾ ਬਣਾਈ, ਇੱਕ ਸਬਜ਼ੀ ਬਣਾਈ ਸੀਗੀ, ਤੇ ਉਹ ਮਹਾਰਾਜ ਦੀ ਕਿਰਪਾ ਨਾਲ ਵੱਧ ਗਈ। ਤੇ ਉਹ ਆਪਾਂ ਹੁਣ ਆਪਾਂ ਚੱਲਦੇ ਹਾਂ ਭੱਠੇ ਵਾਲੇ ਉੱਥੇ ਲੇਬਰ ਕੋਲੇ, ਤੇ ਰੋਟੀਆਂ ਵਗੈਰਾ, ਸਬਜ਼ੀ ਵਗੈਰਾ, ਤੇ ਇੱਕ ਉਹ ਬਾਈ ਜੀ ਚੱਕੀ ਆ ਤੇ ਨਹੀਂ ਆਉਣਾ ਦਿਖਾਉਣੇ।
वीडियो बना रहे हो?
हाँ, वीडियो ये ब्लॉग बन रहा है। वो ये उसे वीडियो नहीं बनती कि स्पेशल ਤੁਹਾਨੂੰ खाने के लिए वीडियो ही बनाई है, ये ब्लॉग बनता है, ठीक है? नहीं तो ਸਾਡੀ क्या कहते हैं आपकी वीडियो बनाए। हम्म ਯਾ ਲੋ ਵੀ ਸੰਗਤੋ, ਆਪਾਂ ਵਰਤਾਉਣ ਲੱਗੇ ਆ ਗੁਰਦੁਆਰਿਆਂ ਜੋ ਰਾਸ਼ਨ ਵਧਿਆ ਸੀ, ਬੱਚੇ ਖੁਸ਼ ਆ ਆਪਣੇ।
पोस्ट मारे पोस्ट।
ਤੇ ਪਲੀਜ਼ ਇਦਾਂ ਨਾ ਸਮਝਣਾ ਕਿ ਆਪਾਂ ਗਰੀਬਾਂ ਦੀ ਜਾਣ ਕੇ ਵੀਡੀਓ ਬਣਾਈ, ਆਪਣਾ ਬਲੌਗ ਸਟਾਰਟ ਕਰਤਾ ਕਰਕੇ, ਹਨਾ। ਉਹ ਤੇਰੇ ਵੱਲੀ ਕੈਮਰਾ, ਤੇਰੇ ਕੈਮਰਾ ਹੀ ਤੇਰੇ ਵੱਲੀ ਆ। ਲੈ ਦੱਸ ਕਿੰਨੇ ਮਿੰਟ ਖੜਾਉਣਾ? ਤੇ ਪਲੀਜ਼ ਇਦਾਂ ਦਾ ਨਾ ਕੋਈ ਸੋਚੇ ਕਿ ਆਪਾਂ ਜਾਂ ਆਪਣਾ ਬਲੌਗ ਬਣਦਾ ਕਰਕੇ ਆਪਾਂ ਬਣਾਉਣਾ ਹੈ, ਬਾਕੀ ਖੁਸ਼ੀ ਨਾਲ ਆ। ਲੈ ਦੇ ਦੇ ਦੋਸਤ ਕਾ ਵੀ ਲੈ ਦੇ ਤੇ ਚਿਹਰਾ। ਚਲੋ ਹੁਣ ਆਪਾਂ ਨੂੰ ਕੰਮ ਕਰ ਲੈਣ ਦਿਓ ਸਾਨੂੰ।
दार दो दार जामे दार।
ਖੜ ਜਾਓ, ਖੜ ਜਾਓ, ਦੋ ਐਸ ਛੇ ਦੇ ਦੀਆਂ। ਓਕੇ, ਵਾਰੀ ਵਾਰੀ ਸਰ।
हाँ, बारी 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 आ रहे और लो।
ਬਾਈ, ਪੰਜ ਪੰਜ ਰੋਟੀਆਂ ਬਹੁਤ ਹੈ ਨਾ।
हाँ, रोटी ये देखो बांट रहे हैं, आए हैं।
ਵਾਪਸ ਵਾਪਸ ਨਹੀਂ ਕਿਸੇ ਨੇ ਆਉਣਾ, ਇੱਕ ਵਾਰ ਲੈ ਜਾਓ। ਉਹ ਆਦੇ ਪਾਪਾ ਕੋ ਬੁਲਾਓ। ਲਓ ਜੀ, ਸਬਜੀ, ਦਾਲ ਤੇ ਪ੍ਰਸ਼ਾਦਾ ਆਪਣਾ ਸਮਾਪਤ ਹੋ ਗਿਆ। ਚੱਲਦੇ ਹੁਣ ਆਪਾਂ ਗੁਰਦੁਆਰਾ ਸਾਹਿਬ ਨੂੰ, ਉੱਥੇ ਜੋ ਵੀ ਕੋਈ ਸੇਵਾ ਕਰਾਉਣੇ ਆ। ਰੋਟੀ ਵੀ ਵਰਤਾਈ ਗਈ, ਸਬਜ਼ੀ ਵਗੈਰਾ ਸਾਰਾ ਕੁਝ ਵਰਤਾਇਆ ਗਿਆ। ਚਲੋ ਕਿਸੇ ਦੇ ਮੂੰਹ 'ਚ ਤਾਂ ਪਿਆ ਬਾਈ, ਕਿਉਂਕਿ ਉੱਥੇ ਵੀ ਹੁਣ ਨਵਾਂ ਬਣ ਜਾਣਾ ਗੁਰਦੁਆਰਾ ਸਾਹਿਬ, ਤੇ ਡੋਲਣਾ ਨਾਲੋਂ ਕਿਸੇ ਦੇ ਚਲੋ ਮੂੰਹ 'ਚ ਪੈ ਗਿਆ। ਤੇ ਤੁਸੀਂ ਬਾਕੀ ਵਿਚਾਰ ਦਿਓ ਕਮੈਂਟ ਰਾਹੀਂ ਵੀ ਆਪਾਂ ਇੱਥੇ ਭੱਠੇ ਤੇ ਹੀ ਹਰ ਵਾਰੀ ਮਤਲਬ ਵੰਡ ਕੇ ਜਾਂਦੇ ਹਾਂ, ਜੋ ਵੀ ਕੋਈ ਗੁਰਦੁਆਰਾ ਸਾਹਿਬ ਤੋਂ ਚੀਜ਼ ਹੁੰਦੀ ਹੈ ਜਾਂ ਕੋਈ ਘਰੇ ਪਾਠ ਪ੍ਰਕਾਸ਼ ਕਰਵਾਇਆ ਹੁੰਦਾ, ਉਦੋਂ ਸਬਜ਼ੀ ਵਗੈਰਾ ਜਾਂ ਕੋਈ ਵੀ ਚੀਜ਼ ਵਾਜੇ ਖੀਰ ਵਗੈਰਾ ਵੀ ਇੱਥੇ ਹੀ ਵਧੀਆ ਕਿ ਕੋਈ ਇੱਦੋਂ ਵੀ ਮਤਲਬ ਲੋੜਵੰਦ ਆਪਣੇ ਨੇੜੇ ਆ ਤਾਂ ਆਪਾਂ ਉੱਥੇ ਵੀ ਵੰਡ ਦਿਆ ਕਰਾਂਗੇ। ਬਾਕੀ ਤੁਸੀਂ ਦੱਸ ਦਿਓ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਮੇਰੀਆਂ ਮਾਵਾਂ ਸੇਵਾ ਕਰੀ ਜਾਂਦੀਆਂ। ਸਾਰਾ ਗੁਰਦੁਆਰਾ ਸਾਹਿਬ ਸਾਫ਼ ਕੀਤਾ।
ਇਹ ਮਾਤਾ ਨਾ ਬਹੁਤ ਜ਼ਿਆਦਾ ਸੇਵਾ ਕਰਦੇ ਆ। ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਕਿ ਇਹਨਾਂ ਨੂੰ ਜੋ ਵੀ ਇਹਨਾਂ ਦੀ ਇੱਛਾ ਉਹ ਪੂਰੀ ਕਰਦੇ ਸੱਚੇ ਪਾਤਸ਼ਾਹ। ਲਓ ਵੀ ਮਿੱਤਰੋ, ਸੰਗਤ ਦੇ ਸਹਿਯੋਗ ਦੇ ਨਾਲ ਤੇ ਕਮੇਟੀ ਦੇ ਉੱਦਮ ਦੇ ਨਾਲ ਨਵਾਂ ਮੈਟ ਲਿਆਂਦਾ ਤੇ ਅੱਜ ਆਪਾਂ ਵਿਛਾਉਣ ਲੱਗੇ ਹਾਂ ਮੈਟ। ਦਿਖਾਉਣੇ ਤੁਹਾਨੂੰ ਕਿਵੇਂ ਲੱਗਦਾ, ਤੁਸੀਂ ਦੱਸਿਓ। ਲਓ ਵੀ ਮਿੱਤਰੋ, ਹੋ ਗਿਆ ਸਾਫ਼। ਲਓ ਜੀ ਸੰਗਤ ਜੀ, ਵਿਛਾ ਤੇ ਮੈਟ। ਆ ਛੱਡ ਦੋ ਬਾਈ ਗੇਟ ਵਾਲ ਹੈ। ਉਹ ਵਿੱਚ ਵੀ ਬਾਈ ਪੈਰ ਨਹੀਂ ਤਿਲਕਦਾ ਤੇ ਪਾਸੇ ਵੀ। ਆ ਲਓ ਜੀ, ਆਪਾਂ ਆ ਗਏ ਸੀ ਘਰੇ। ਦੇਖੋ ਅੱਜ ਸਮਰ ਦੇ ਪਤੰਗ ਕਟਾਈ ਜਾਂਦਾ ਰਹਿੰਦਾ, ਲੈ ਆਉਂਦਾ ਫੇਰ ਬਾਈ ਇਕੱਠੇ। ਹੁਣ ਵੱਡਿਆਂ ਤੇ ਜ਼ੋਰ ਆ, ਵੱਡੇ ਲਿਆਉਣਾ ਵੇ, ਉੱਤੇ ਨਾਂ ਲਿਖ ਲੈਂਦਾ, ਡੈਕੋਰੇਸ਼ਨ ਕਰ ਲੈਂਦਾ। ਤੇ ਹੁਣ ਆਪਾਂ ਦਿਖਾਉਣੇ ਤੁਹਾਨੂੰ ਪਤੰਗ ਚੜ੍ਹਦੇ। ਇੱਕ ਆ ਗਿਆ ਉਹਦਾ ਦੋਸਤ ਆਇਆ ਸਮਰ। ਲਓ ਜੀ, ਸਮਰ ਦੇ ਆਪਣੇ ਦੇ ਵੇਖੋ ਡੋਰਾਂ ਕੀਤੀਆਂ ਖਰਾਬ। ਨਾਲੇ ਤੁਹਾਨੂੰ ਦਿਖਾਉਣੇ ਅੱਜ ਪਿੰਡ ਦਾ ਵਿਊ ਸਾਰਾ। ਆ ਜਾ ਆ ਜਾ। ਲੈ ਵੀ ਸਮਰ ਤਾਂ ਪੂਰਾ ਆਫ ਟੂ ਅਕਾਲੀ ਦਲ। ਵੇਖਿਓ ਬਈ ਵਿਊ ਆਪਣੇ ਪਿੰਡ ਦਾ। ਆਪਣਾ ਝੰਡਾ ਵੀ ਆ ਬਦਲ ਗਏ ਹੁਣ।
ਦੋ ਸਾਰਿਆਂ ਨੇ ਧਾਗਾ ਵਰਤਨੀਆਂ।
ਵੇਖੋ ਬਈ ਵਿਊ ਸਾਰੇ ਪਿੰਡ ਦਾ।
ਲਾ ਦਿੰਨੇ ਆ, ਲਾ ਦਿੰਨੇ ਆ। ਸਮਾਜ ਸੇਵਾ ਕਰ ਲਈ ਲਾ ਦੇ ਟੇਪ। ਉਹਦਾ ਗੱਡਾ ਖੜ ਜਾ।
ਕੀਰਾ ਮੈਂ ਲੰਘ ਤਾਂ ਲੈਣ ਦੇ।
ਸਬਰ ਕਰ। ਉਹਦੀ ਟੇਪ ਕਿੱਥੇ ਆ? ਨਾ ਤੋੜਨਾ।
ਨਾ ਇਹ ਤੋੜੋ ਨਾ ਉਹਦਾ ਦਿਓ।
ਆ ਟੇਪ ਕਿੱਥੇ ਆ?
ਵੇਖੋ ਵੀ ਵਿਊ ਸਾਰੇ ਪਿੰਡ ਦਾ।
ਆ ਟੇਪ ਲਾਉਣੀ ਆ।
ਲਓ ਜੀ, ਵਿਊ ਜਮਾਂ ਸਾਰਾ ਪਿੰਡ ਆਪਣੇ, ਕਿਉਂਕਿ ਆਪਣਾ ਘਰ ਹੈਗਾ ਬਾਈ ਵਿੱਚ ਜਮਾਂ ਵਿਚਾਲੇ ਪਿੰਡ ਦੇ। ਆਪਾਂ ਜਮਾਂ ਵਿਚਾਲੇ ਬੈਠੇ ਆ। ਇੱਧਰ ਵੀ ਉਹਨਾਂ ਪਿੰਡ ਆ, ਇੱਧਰ ਨੂੰ ਵੀ, ਇੱਧਰ ਨੂੰ ਵੀ, ਇੱਧਰ ਨੂੰ ਵੀ। ਚੱਲ ਵੀ ਸਬਰ, ਚੜਾ ਫਿਰ, ਮੈਂ ਜਾਣਾ। ਲਓ ਵੀ ਚੜਾਦਾ ਬਈ ਗਾਜੂ ਨੇ ਵੀ। ਇੱਕ ਉਹ ਤਾਂ ਚੜਿਆ ਫਿਰਦਾ ਤੇ ਆਹ ਸਮਰ ਦਾ ਬਈ, ਆਹ ਸਮਰ ਨੇ ਚੜਾਤਾ ਬਈ। ਇਹ ਬਈ ਬਚਪਨ ਨਹੀਂ ਦੁਬਾਰਾ ਮਿਲਦਾ, ਬਾਹਲਾ ਘੈਂਟ ਹੁੰਦੀ ਆ ਉਮਰ ਦਾ। ਸਮਰ ਇਹ ਤੇ ਵੀ ਨਾਂ ਲੇਗਾ ਗੁੱਡੇ ਤੇ। ਲੈ ਵੀ ਸਮਰ ਦਾ ਨਾਂ ਲਈ ਬੇਟਾ ਇਹ ਗੁੱਡੇ ਤੇ ਵੀ।
ਵੱਡਾ ਗੁੱਡਾ ਚੜਾਵਾਂਗੇ ਦੁਬਾਰਾ। ਛੇ ਤਾਂ ਉਹ ਛੇ ਤਾਵਾ ਚੜਨਾ ਹੀ ਨਹੀਂ ਇੰਨੀ ਹਵਾ ਜਾਣਾ। ਚੜ ਜੂਗਾ। ਛੇ ਫੁੱਟ ਤਾਂ ਕਿੱਥੇ ਚੜ ਜੂਗਾ? ਤਿੰਨ ਤਾਵਾ ਚੜਾਵਾਂਗੇ।
ਤੂੰ ਲਾ ਲਿਆ ਗਾਜੂ?
ਹਾਂ, ਇਹਨਾਂ ਨੇ ਪੇਚੇ ਪਾਉਣੇ ਸੀ। ਥੱਲੇ ਜਾ।
ਦੂਜਾ ਕਿਹਦਾ?
ਸਬਰ ਕਰ। ਸਬਰ ਜਨੈਬ ਦਾ।
ਸਾਬਰ ਕਿਹਦਾ?
ਉਹ ਮੁੰਡੇ ਦਾ।
ਜਡੈਨ ਫੋਰ ਦਾ।
ਨਹੀਂ, ਜਨੈਬ ਜਨੈਬ ਜਨੈਬ। ਹਟਾ ਦੇ ਮਾੜੀ ਜੀ। ਜਾ ਉਹ ਥੱਲੇ ਸੱਟੀ। ਆਏ ਆਏ, ਚੱਲ ਚੱਲ।
ਉਹ ਪੈ ਗਏ ਬਈ ਪੇਚੇ,
ਨਹੀਂ ਨਹੀਂ, ਵੱਢਿਆ ਨਹੀਂ ਗਿਆ, ਬਲੇਵੇਂ ਪੈ ਗਏ, ਵਿੱਚ ਪਏ ਆ ਲਾਉ ਤੇ ਗਿਆ
ਉਹ ਪੈ ਗਏ ਬਈ ਪੇਚੇ।
ਉਹ ਵੱਢਿਆ ਗਿਆ।
ਵੱਢਿਆ ਗਿਆ,
ਨਾ ਨਾ, ਬਲੇਵੇਂ ਪੈ ਗਏ। ਖਿੱਚਾ ਖਿਚਾਈ ਕਰੇ ਉਹ ਚੱਲ।
ਖਿੱਚ ਲਾ ਖਿੱਚ ਲਾ। ਵੱਢਿਆ ਗਿਆ ਆਪਣਾ ਬਈ, ਸਾਡਾ ਵੱਢਿਆ ਗਿਆ ਬਈ। ਚਲੋ ਕੋਈ ਨਾ।
ਘਰੇ ਆ, ਘਰੇ ਆ।
ਲਓ ਜੀ, ਆਪਾਂ ਹੁਣ ਆਪਾਂ ਸ਼ਾਮ ਨੂੰ ਪਤੰਗ ਪਤੰਗ ਚੜਾ ਕੇ, ਫਨ ਵਗੈਰਾ ਕਰਕੇ ਤੇ ਆਪਾਂ ਫੇਰ ਆ ਗੁਰਦੁਆਰਾ ਸਾਹਿਬ ਕਰਾਉਣੇ ਦਰਸ਼ਨ। ਹਾਂਜੀ, ਸੇਵਾਦਾਰ ਕਰਦੇ ਸੇਵਾ। ਰਾਜਾ ਜੀ, ਰੌਣਕ ਹੁਣ ਬਈ ਪੂਰੀ ਹੋਈ ਆ, ਹੁਣ ਪੂਰੀ ਰੌਣਕ ਹੋ ਗਈ। ਬੱਚੇ ਵੀ ਆ ਗਏ ਖੇਡਣ, ਲੰਗਰ ਚੱਲੂਗਾ ਹੁਣ, ਇਦੋਂ ਵੀ ਜ਼ਿਆਦਾ ਰੌਣਕ ਹੋਊਗੀ। ਤੇ ਬੱਚੇ ਵੀ ਖੇਡਦੇ ਆ, ਸੇਵਾ ਵੀ ਕਰੀ ਜਾਂਦੇ ਸੇਵਾਦਾਰ। ਤੇ ਆਂਟੀ ਹੋਣੀ ਆਪਣੀਆਂ ਬੀਬੀਆਂ ਵੀ ਆ ਗਈਆਂ, ਮਾਤਾ ਹੋਣੀ, ਭੈਣਾਂ ਹੋਣੀ। ਪੂਰਾ ਹੀ ਰੋਟੀ ਪੱਕ ਰਹੀ ਆ।
ਪੂਰਾ ਬਈ ਪੂਰਾ ਹੁਣ ਜ਼ੋਰ ਆ, ਰੋਟੀ ਪ੍ਰਸ਼ਾਦਾ ਤਿਆਰ ਹੋਈ ਜਾਂਦਾ, ਸੇਵਾਦਾਰ ਲੱਗੇ ਪਏ ਆ। ਤੇ ਦਿਖਾਉਣੇ ਤੁਹਾਨੂੰ ਨਾਲ ਦੀ ਨਾਲ ਕਰਾਉਣੇ ਆ ਦਰਸ਼ਨ ਸਭ ਕਾਸੇ ਦੇ। ਆ ਆਂਟੀ ਹੋਣੀ ਭਾਂਡਾ ਕੀ ਸੇਵਾ ਕਰਦੇ ਆ।
ਕਰਮਾ ਧਰਮ ਨਹੀਂ ਮਾਇਆ ਮਾਕੀ, ਜਾਤ ਜਨਮ ਨਹੀਂ ਦੀਪੈ ਆਕੀ, ਮਮਤਾ ਜਾਲ ਕਾਲਾ ਨਹੀਂ ਮਾਤੈ, ਨਾ ਕੋ ਦੁਖ ਧਿਆਏ ਦਾ। ਨੰਦੋ ਕੰਦੋ ਨਹੀਂ ਜੀਉ ਨ ਜੰਦੋ, ਨਾ ਤੰਦ ਗੋਰਖ ਨਾ ਮਾਛੰਦੋ। ਵੇਦ ਕਤੇਬ ਨਾ ਸਿਮਰਤ ਸਾਸਤ, ਪਾਠ ਪੁਰਾਣ ਦਾ ਨਹੀਂ ਆਸਤ, ਕਾਤਾ ਭਗਤਾ ਆਪ ਅਗੋਚਰ, ਆਪੇ ਲਖ ਲਖਾਏ ਦਾ।
ਲਓ ਵੀ ਮਿੱਤਰੋ, ਪ੍ਰਸ਼ਾਦਾ ਹੋ ਗਿਆ ਤਿਆਰ ਤੇ ਸੰਗਤਾਂ ਨੂੰ ਲੱਗੇ ਛਕਾਉਣ।
ਆਪੇ ਸਾਹੋ ਆਪੇ ਵਣਜਾਰਾ, ਆਪੇ ਬਰਕ ਬਰਖ ਮਹਾਰਾ,
ਲਓ ਵੀ ਮਿੱਤਰੋ, ਪ੍ਰਸ਼ਾਦਾ ਚੱਲ ਪਿਆ ਤਿਆਰ, ਸੰਗਤਾਂ ਹੋਊਗਾ ਛਕਣ ਨੂੰ ਤੇ ਛਕਾਉਣ ਨੂੰ। ਸੇਵਾਦਾਰ ਜਵਾ ਪੂਰੇ ਲੱਗੇ ਵੇ ਆ, ਪੂਰੀ ਰੌਣਕ ਮੇਲਾ ਇਸ ਟਾਈਮ ਬਾਈ ਪੂਰਾ।
ਪੁਰਖ ਅਤੀਤ ਰਸਾ ਕੇਵਲ, ਗੁਰ ਗੁਰ ਕਾ ਬਿਰਖ ਮਿਲਾਇਆ। ਪ੍ਰਭ
ਲਓ ਵੀ ਮਿੱਤਰੋ, ਆਪਾਂ ਆਏ ਸੀਗੇ ਜੱਗਾ ਤੇ ਆਪਾਂ ਆਏ ਸੀ ਦੁੱਧ ਲੈਣ, ਪਾਇਆ ਪਿਆ ਸੀ ਡੇਅਰੀ ਵਾਲੇ ਬਾਈ ਦਾ ਸੰਤੋਖ ਦਾ। ਉਹ ਡੋਲੂ ਚੱਕ ਲਿਆ ਜੱਗੇ ਨੇ, ਗੁਰਦੁਆਰਾ ਸਾਹਿਬ ਚੱਲੇ ਆ ਦੁੱਧ ਲੈ ਕੇ ਤੇ ਛਕਦੇ ਆ ਲੰਗਰ ਇਹ ਤੋਂ ਬਾਅਦ।
ਲੱਖ ਚੁਰਾਸੀ ਜੀਅ ਪਾਏ, ਗਿਆਨੀ ਧਿਆਨੀ ਆਗ ਸਮਾਏ, ਸਭਨਾ ਰਿਜ਼ਕ ਸਮਾਏ ਆਪੇ, ਕੀਮਤ ਹੋਰ ਨਾ ਹੋਈ।
ਹੁਣ
ਮਾਇਆ ਮੋਹ ਭੰਡਾਰਾ, ਮੈਂ ਮੇਰਾ ਪਸਰਿਆ ਪਸਾਰਾ, ਅਣਗਿਣਤ ਜੰਗ ਦਿਨ ਰਾਤੀ, ਸਰਬਲ ਸ਼ਬਦ ਨ ਹੋਈ। ਆਪੇ ਜੋੜ ਵਿਛੋੜੇ ਆਪੇ, ਆਪੇ ਪਾਪੇ ਬਾਪੇ ਆਪੇ। ਸੱਚਾ ਹੁਕਮ ਸੱਚਾ ਪਾਤਸ਼ਾਹ,
ਸਾਡਾ ਯਾਰ ਜੱਗਾ ਜੀ ਵੀ ਪਹੁੰਚ ਚੁੱਕੇ ਆ।
ਆਪੇ ਲਾਇ ਲਏ ਸੋ ਲਾਗੈ, ਗੁਰ ਗੁਰ ਸਾਧੂ ਮੁਖਾ ਪਉ ਭਾਗੋ।
ਭਾਂਡੇ ਵਗੈਰਾ ਮਾਤਾ ਜੀ ਧੋ ਰਹੀਆਂ। ਲਓ ਵੀ ਮਿੱਤਰੋ, ਪ੍ਰਸ਼ਾਦਾ ਪਾਣੀ ਸਾਰਾ ਛਕ ਲਿਆ ਆਪਾਂ ਵੀ ਤੇ ਸੰਗਤਾਂ ਨੇ ਵੀ, ਤੇ ਸੇਵਾਦਾਰਾਂ ਨੇ ਸੇਵਾ ਕੀਤੀ ਪੂਰੀ ਮਨ ਧਨ ਨਾਲ। ਤੇ ਹੁਣ ਆਪਾਂ ਘਰੋਂ ਵਾਪਸ ਆਏ ਆ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਆਪਾਂ ਨੂੰ ਡਿਊਟੀ ਮਿਲੀ ਹੈ ਧੂਫ ਤੇ ਅੱਠ ਤੋਂ ਦਸ, ਤੇ ਆਪਾਂ ਨਿਭਾਉਣੇ ਆ। ਬਹੁਤ ਬਹੁਤ ਸ਼ੁਕਰ ਆਨਾ ਸੱਚੇ ਪਾਤਸ਼ਾਹ ਜੀ ਦਾ ਕਰਦੇ ਜਿਨ੍ਹਾਂ ਨੇ ਆਪਦੀ ਗੋਦ ਦੇ ਵਿੱਚ ਡਿਊਟੀ ਬਖਸ਼ੀ, ਤੇ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ। ਤੇ ਬਾਕੀ ਤੁਹਾਨੂੰ ਮਿਲਦੇ ਆਂ ਜੀ, ਦੱਸਦੇ ਜਿਵੇਂ ਜਿਵੇਂ ਅਪਡੇਟ। ਤੇ ਕੱਲ੍ਹ ਨੂੰ ਜ਼ਰੂਰ ਪਹੁੰਚੋ ਭੋਗ ਤੇ, ਸਾਰੀ ਸੰਗਤ ਨੂੰ ਬੇਨਤੀ ਆ। ਤੇ ਕੀਰਤਨ ਦਰਬਾਰ ਵੀ ਸਜਣੇ ਆ। ਤੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਨਾਮ ਵਿਸਾਰ ਗੁਰਮੁਖ ਮਨ ਪਾਏ, ਨਾਮ ਵਿਸਾਰ ਮਨ ਤਨ ਦੁਖ ਪਾਇਆ। ਹਰਿ ਕੇ ਗੁਣ ਗਾਵਾ ਜੇ ਹਰਿ ਪ੍ਰਭ ਭਾਵਾ, ਅੰਤਰ ਹਰਿ ਨਾਮ ਸ਼ਬਦ ਸੁਹਾਵਾ। ਗੁਰਬਾਣੀ ਚੌਕੁੰਡੀ ਸੁਣੀਐ, ਸੱਚੇ ਨਾਇ ਸਮਾਇਦਾ। ਸੋ ਜਨ ਸਾਚਾ ਜੇ ਅੰਤਰ ਪਾਲੇ, ਗੁਰ ਕਾ ਸ਼ਬਦ ਹਰ ਨਦਰ ਨਿਹਾਲੇ। ਗਿਆਨ ਅੰਜਨ ਪਾਏ ਗੁਰ ਸ਼ਬਦੀ।
ਲਓ ਜੀ ਮਿੱਤਰੋ, ਆਪਣਾ ਟਾਈਮ ਹੋ ਗਿਆ ਸੀ ਪੂਰਾ, ਦਸ ਵੱਜ ਗਏ ਤੇ ਆਪਾਂ ਅੱਠ ਤੋਂ ਦਸ ਬੈਠੇ ਸੀ ਧੂਫ ਤੇ, ਡਿਊਟੀ ਸੀਗੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਮਹਾਰਾਜ ਨੇ ਕਿਰਪਾ ਕੀਤੀ ਕਿ ਆਪਦੀ ਹਜ਼ੂਰੀ ਦੇ ਵਿੱਚ ਦੋ ਘੰਟੇ ਡਿਊਟੀ ਆਪਣੀ ਮਨਜ਼ੂਰ ਕਰੇ। ਸੱਚੇ ਪਾਤਸ਼ਾਹ ਜੇ ਕੋਈ ਗਲਤੀ ਮਾਫ ਕਰਿਓ। ਤੇ ਸੱਜਣੋ, ਮਿਲਦੇ ਆਪਾਂ ਕੱਲ੍ਹ ਨੂੰ ਭੋਗ ਤੇ। ਇਹ ਬਲੌਗ ਦੀ ਆਪਾਂ ਕਰਦੇ ਇੱਥੇ ਹੀ ਸਮਾਪਤੀ। ਜੇ ਕੋਈ ਗਲਤੀ ਹੋਈ ਆ ਤਾਂ ਮਿੱਤਰੋ ਮਾਫ ਕਰਿਓ ਤੇ ਸਾਰਿਆਂ ਦਾ ਧੰਨਵਾਦ। ਤੇ ਮਿਲਦੇ ਹਾਂ ਆਪਾਂ ਵੀਰੇ ਨਵੇਂ ਬਲੌਗ ਦੇ ਵਿੱਚ ਕੱਲ੍ਹ ਨੂੰ।